ਪੰਜਾਬ ਵਿੱਚ VOTING ਦਾ ਕੰਮ ਸ਼ੁਰੂ ਹੋ ਚੁੱਕਾ ਹੈ। ਦੇਖ ਸਕਦੇ ਹੋ ਕਿ ਸੰਗਰੂਰ ਦੇ ਵਿੱਚ ਵੋਟਰ ਸਵੇਰੇ ਸਵੇਰੇ ਲਾਈਨਾਂ ਵਿੱਚ ਲੱਗ ਗਏ ਨੇ। ਹਾਲਾਂਕਿ ਤਕਨੀਕੀ ਕਾਰਨਾਂ ਕਰਕੇ ਇੱਥੇ EVM ਮਸ਼ੀਨਾਂ ਕੰਮ ਨਹੀਂ ਕਰ ਰਹੀਆਂ, ਜਿਹਨੂੰ ਠੀਕ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਮੇਰੇ ਨਾਲ ਆਮ ਆਦਮੀ ਪਾਰਟੀ ਦੇ ਜੋ ਭੰਦੌੜ ਤੋਂ ਪਿਰਮਲ ਸਿੰਘ ਧੌਲਾ ਹੈਗੇ ਨੇ, ਉਹ ਉਮੀਦਵਾਰ ਹੈ, ਉਹ ਇੱਥੇ ਵੋਟ ਪਾਉਣ ਲਈ ਆਏ ਨੇ ਸੰਗਰੂਰ ਦੇ ਵਿੱਚ। ਜੋ ਹੈ ਚੋਣ ਇਹ ਭੰਦੌੜ ਤੋਂ ਲੜ ਰਹੇ ਨੇ। ਧੌਲਾ ਸਾਹਿਬ, ਕੀ ਉਮੀਦ ਹੈ ਇਸ ਵਾਰ?
ਇਸ ਵਾਰ ਪੂਰੇ ਪੰਜਾਬ 'ਚ ਝਾੜੂ ਫਿਰਨ ਵਾਲਾ ਜੀ। ਆਮ ਆਦਮੀ ਪਾਰਟੀ 100 ਤੋਂ ਵੱਧ ਸੀਟਾਂ ਲੈ ਕੇ ਸਰਕਾਰ ਬਣਾਉਣ ਜਾ ਰਹੀ ਆ ਤੇ ਹਲਕੇ ਦੇ ਲੋਕਾਂ ਨੂੰ ਬਹੁਤ ਉਮੀਦ ਆ ਆਮ ਆਦਮੀ ਪਾਰਟੀ ਤੋਂ ਤੇ ਬੜਾ ਉਤਸ਼ਾਹ ਹੈ ਲੋਕਾਂ ਦੇ ਵਿੱਚ।
ਇਹ ਦਾਅਵਾ ਤਾਂ ਸਾਰੀਆਂ ਪਾਰਟੀਆਂ ਕਰ ਰਹੀਆਂ ਨੇ, ਤੁਸੀਂ ਕਰ ਰਹੇ ਹੋ?
ਬਿਲਕੁਲ ਜੀ। ਨਹੀਂ, ਦਾਅਵਾ ਅਸੀਂ ਇਸ ਲਈ ਕਰ ਰਹੇ ਕਿਉਂਕਿ ਪਿਛਲੇ 70 ਸਾਲਾਂ ਤੋਂ ਜੋ ਹੁਣ ਤੱਕ ਜਿਨ੍ਹਾਂ ਪਾਰਟੀਆਂ ਨੇ ਸੱਤਾ ਤੇ ਰਾਜ ਕੀਤਾ, ਉਹਨਾਂ ਨੇ ਸਿਵਾਏ ਲੋਕਾਂ ਨੂੰ ਝੂਠੇ ਲਾਰੇ ਤੇ ਝੂਠੇ ਵਾਅਦੇ ਤੋਂ ਕੁਝ ਨਹੀਂ ਦਿੱਤਾ। ਸੋ ਲੋਕਾਂ ਨੂੰ ਉਮੀਦ ਆ, ਦਿੱਲੀ ਦੇ ਵਿੱਚ ਜੋ ਆਮ ਆਦਮੀ ਪਾਰਟੀ ਨੇ ਕਿਹਾ ਉਹ ਕਰਕੇ ਦਿਖਾਇਆ। ਸੋ ਪੰਜਾਬ ਨੂੰ ਹੋਪ ਆ ਇੱਕ ਆਮ ਆਦਮੀ ਪਾਰਟੀ ਤੋਂ ਤੇ ਆਮ ਆਦਮੀ ਪਾਰਟੀ ਉਹਨਾਂ ਦੀਆਂ ਉਮੀਦਾਂ ਤੇ ਖਰੀ ਉਤਰੇਗੀ।
ਨੌਜਵਾਨ ਜਿਹੜਾ ਪੰਜਾਬ ਦੀ ਇਸ ਵਾਰ ਦੀ ਇਲੈਕਸ਼ਨ 'ਚ ਕਾਫੀ ਅਹਿਮ ਹੈ, ਹਰ ਰਾਜਨੀਤਿਕ ਪਾਰਟੀ ਨੇ ਉਹਨਾਂ ਨੂੰ ਰੁਝਾਉਣ ਦੀ ਕੋਸ਼ਿਸ਼ ਕੀਤੀ। ਮੇਰੇ ਨਾਲ ਇੱਕ ਨੌਜਵਾਨ ਹੈ, ਕੀ ਨਾਮ ਨੇ ਆਪਣਾ?
ਜਸਪ੍ਰੀਤ ਜੀ।
ਜਸਪ੍ਰੀਤ, ਵੋਟ ਪਾਉਣ ਲਈ ਸਵੇਰੇ ਸਵੇਰੇ ਆ ਗਏ ਹੋ, ਨੌਜਵਾਨਾਂ ਦੀ ਸਮੱਸਿਆਵਾਂ ਕੁਝ ਹੋਰ ਨੇ, ਕੀ ਉਮੀਦ ਲੱਗਦਾ ਇਸ ਵਾਰੀ?
ਇਸ ਵਾਰੀ ਲੱਗਦਾ ਵੀ
ਮਤਲਬ ਵੋਟ ਜਿਹੜੀ ਤੁਸੀਂ ਪਾ ਰਹੇ ਹੋ ਇਸ ਜੋ ਹੈ ਆਪ ਸਵੇਰੇ ਸਵੇਰੇ ਆਏ ਵੋਟ ਪਾਉਣ ਲਈ, ਇਹਦਾ ਕਾਰਨ ਕੀ ਹੈ?
ਇਹਦਾ ਕਾਰਨ ਜੀ ਆਪਾਂ ਨੇ ਜਿਤਾਉਣੀ ਹੈ ਕੋਈ ਤਾਂ ਇੱਕ।
ਜਿਹੜਾ ਨੋਟਾ ਦਾ ਇਸਤੇਮਾਲ ਦਿੱਤਾ ਗਿਆ ਕਿ ਅਗਰ ਤੁਹਾਨੂੰ ਕੋਈ ਕੈਂਡੀਡੇਟ ਪਸੰਦ ਨਹੀਂ, ਪਤਾ ਉਹਦੇ ਬਾਰੇ?
ਉਹਨਾਂ ਬਾਰੇ ਨਹੀਂ ਪਤਾ।
ਤੁਸੀਂ ਅਗਰ ਤੁਹਾਨੂੰ ਕੋਈ ਕੈਂਡੀਡੇਟ ਪਸੰਦ ਨਹੀਂ ਤੇ ਇੱਕ ਬਟਨ ਹੋਰ ਵੀ, ਤੁਸੀਂ ਉਹ ਨੋਟਾ ਇਸਤੇਮਾਲ।
ਜੀ ਹਾਂਜੀ, ਉਹਦੇ ਨੂੰ ਦਬਾ ਕੇ ਆਪਾਂ ਨਹੀਂ ਪਾ ਸਕਦੇ ਕਿਸੇ ਨੂੰ।
ਮਹਿਲਾਵਾਂ ਵੀ ਨੇ। ਭੈਣ ਜੀ, ਕੀ ਨਾਮ ਹੈ ਆਪਣਾ?
ਰਣਜੀਤ ਕੌਰ ਮੇਰਾ ਨਾਮ ਹੈ।
ਤੁਸੀਂ ਸਵੇਰੇ ਸਵੇਰੇ ਵੋਟ ਪਾਉਣ ਆਏ ਹੋ ਸੰਗਰੂਰ ਦੇ ਵਿੱਚ, ਤਾਂ ਖਾਸ ਤੌਰ ਤੇ ਮੁਕਾਬਲਾ ਜਿਹੜਾ ਦੁਗਾਣਾ ਰਹਿੰਦਾ, ਪਰ ਇਸ ਵਾਰੀ ਤਿਕੋਣਾ ਮੁਕਾਬਲਾ ਹੋ ਰਿਹਾ ਹੈ।
ਹਾਂਜੀ।
ਤੇ ਜਿਹੜੀਆਂ ਪੋਲੀਟੀਕਲ ਪਾਰਟੀਆਂ ਹੈਗੀਆਂ ਨੇ, ਕੀ ਇਸ ਤੋਂ ਤੁਸੀਂ ਸੰਤੁਸ਼ਟ ਹੋ ਇਸ ਵਾਰ ਦੀਆਂ?
ਅਸੀਂ ਤਾਂ ਬਹੁਤ ਦੁਖੀ ਹਾਂ ਜੀ। ਮੈਂ ਪਿਰਮਲ ਸਿੰਘ ਧੌਲਿਆ ਦੀ ਮਾਤਾ ਜੀ ਹਾਂ। ਅਸੀਂ ਬਹੁਤ ਸੰਘਰਸ਼ ਕਰਿਆ ਗਾ ਤਿੰਨ ਵਾਰ।
ਜਿੱਦਾਂ ਆਮ ਤੌਰ ਤੇ ਦੇਖਿਆ ਜਾਂਦਾ ਹੈ ਕਿ ਰਾਜਨੀਤਿਕ ਪਾਰਟੀਆਂ ਜਿਹੜੀਆਂ ਉਹ ਲੇਡੀਜ਼ ਦੇ ਮਸਲੇ ਨਹੀਂ ਚੁੱਕਦੀਆਂ ਹੈਗੀਆਂ ਆਮ ਤੌਰ ਤੇ, ਪਰ ਇਸ ਵਾਰ ਦੇ ਇਲੈਕਸ਼ਨ ਦੇ ਵਿੱਚ ਜਿਹੜਾ ਹੈਗਾ ਤੁਹਾਨੂੰ ਲੱਗਦਾ?
ਨਹੀਂ, ਸਾਨੂੰ ਤਾਂ ਕੁਝ ਨਹੀਂ ਲੱਗਦਾ ਜੀ। ਸਾਨੂੰ 10 ਸਾਲ ਹੋ ਗਏ, ਬਹੁਤ ਹੀ ਅਸੀਂ ਜੇਲ੍ਹਾਂ ਵੀ ਖੱਟੀਆਂ ਨੇ, ਅਸੀਂ ਧਰਨੇ ਵੀ ਲਾਏ ਨੇ ਬੱਚਿਆਂ ਦੇ ਰੁਜ਼ਗਾਰ ਵਾਸਤੇ ਲਈ, ਸਾਨੂੰ ਕੁਝ ਨਹੀਂ ਮਿਲਿਆ ਬਿਨਾਂ ਡਾਂਗਾ ਸੋਟਿਆਂ ਤੋਂ, ਬਿਨਾਂ ਜੇਲ੍ਹਾਂ ਤੋਂ ਬਿਨਾਂ।
ਇਹ ਜੋ ਹੈ ਮਹਿਲਾਵਾਂ ਨੇ ਜਿਸ ਤਰ੍ਹਾਂ ਨੌਜਵਾਨ ਦੀ ਰਾਏ ਲਈ ਤੇ ਰੁਝਾਨ ਜਿਹੜਾ ਹੈ ਵੋਟਰਾਂ ਦੇ ਵਿੱਚ ਪੰਜਾਬ ਦੇ ਵਿੱਚ ਦੇਖਣ ਨੂੰ ਮਿਲ ਰਿਹਾ, ਖਾਸ ਤੌਰ ਸੰਗਰੂਰ ਦੇ ਵਿੱਚ। ਇੱਕ ਫੈਕਟਰ ਹੋਰ ਬਹੁਤ ਕੰਮ ਕਰੇਗਾ, ਉਹ ਹੈ ਡੇਰੇ ਦੀ ਵੋਟ। ਜਿਸ ਤਰੀਕੇ ਨਾਲ ਡੇਰੇ ਵੱਲੋਂ ਸ਼੍ਰੋਮਣੀ ਅਕਾਲੀ ਦਲ ਨੂੰ ਹਮਾਇਤ ਦੇਣ ਦਾ ਐਲਾਨ ਕੀਤਾ ਗਿਆ ਹੈ, ਇਸ ਦੇ ਵੀ ਇੱਕ ਬੜਾ ਪ੍ਰਭਾਵ ਡੇਰੇ ਦਾ ਇਸ ਇਲਾਕੇ ਦੇ ਵਿੱਚ ਹੈ। ਦੇਖਣਾ ਇਹ ਹੋਏਗਾ ਕਿ ਵੋਟਰ ਜਿਹੜਾ ਹੈਗਾ ਉਹ ਆਪਣੀ ਵੋਟ ਦਾ ਹੱਕ ਹੈ ਉਹ ਇਸਤੇਮਾਲ ਕਰਦੇ ਨੇ ਔਰ ਕਿਆ ਇਹ ਜਿਹੜਾ ਪ੍ਰਭਾਵ ਹੈ, ਇਹ ਪ੍ਰਭਾਵ ਕਿਸ ਤਰੀਕੇ ਨਾਲ ਚੋਣ ਨਤੀਜਿਆਂ ਨੂੰ ਤੇ ਅਸਰ ਪਾਏਗਾ, ਇਹ ਦੇਖਣਾ ਕਾਫੀ ਅਹਿਮ ਹੋਏਗਾ। ਪਰ ਫਿਲਹਾਲ ਇਹ ਹੈ ਕਿ ਵੋਟਰ ਜੋ ਪੰਜਾਬ ਦਾ ਉਹ ਜਾਗਰੂਕ ਹੈ ਔਰ ਸਵੇਰੇ ਸਵੇਰੇ ਵੋਟ ਪਾਉਣ ਦੇ ਲਈ ਉਹ ਪੋਲਿੰਗ ਬੂਥਾਂ ਦੇ ਅੱਗੇ ਆ ਕੇ ਖੜਾ ਹੋ ਗਿਆ ਹੈ। ਕਰਨ ਮਿਹਰਬਾਨ ਦੇ ਨਾਲ ਸਰਬਜੀਤ ਸਿੰਘ, ABP Sanjha, Sangrur.